ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਕਲਾਸ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਉਹ ਮੁੱਦਕੀ ਆ ਗਿਆ। ਤੇ ਤੁਹਾਨੂੰ ਫੌਜੀ ਸਾਹਿਬ ਤੇ ਜੱਗੇ ਕਲਾਸ ਵਾਲੇ ਨੂੰ ਮਿਲਾਉਣ ਲੱਗੇ ਆ। ਤਿੰਨ ਐਨੀਮਲ ਵੀਡੀਓ ਦੇ ਵਿੱਚ ਰਹਿਣਗੇ ਸੱਜਣੋ ਵਿਕਰੀ ਵਾਲੇ। ਆ ਮੈਂ ਵੀ ਜਿਵੇਂ ਕਹਿ ਦਈਏ ਨਾ ਵੀ ਕੋਠੇ ਜਿੱਡੀ ਆ ਤਾਂ ਦੋ ਗੱਲਾਂ ਨਹੀਂ ਗੀਆਂ, ਬਹੁਤ ਪਰਮਾਤਮਾ ਨੇ ਇਹਨੂੰ ਵੱਡੇ ਢਾਂਚੇ ਦੀ ਬਣਾਇਆ ਦੇਖੋ। ਤੇ ਸਾਂਭਣ ਵਾਲਿਆਂ ਨੇ ਵੀ ਨਾ ਐਨ ਜਿਵੇਂ ਕਹਿ ਦਈਏ ਵੀ ਰੂਹ ਲਾਈ ਆ, ਬੜੀ ਚੰਗੀ ਮਹਿੰ ਦੀ ਸੰਭਾਈ ਹੋਈ ਵੀ ਆ ਪਿਛਲੇ ਘਰੇ। ਇਹਨਾਂ ਨੇ ਤਾਂ ਚਲੋ ਲੈ ਕੇ ਆਂਦੀ ਆ, ਪਰ ਰਕਮ ਖਰਚੀ ਆ ਤੇ ਗਾਂਹ ਕਿਸੇ ਸੱਜਣ ਨੂੰ ਦੇ ਦੇਣੀ ਆ। ਪਰ ਬੜਾ ਚੰਗਾ ਪਿੱਠ ਪੁੜਾ ਸੱਜਣੋ, ਆ ਕੇ ਵੇਖਿਓ, ਵੇਲ, ਕੱਦ, ਦੁੱਧ ਦੁੱਧ ਇਹਨਾਂ ਨੂੰ ਮਾਲਕਾਂ ਨੇ ਬੜਾ ਚੰਗਾ। ਹੁਣ ਇਹ ਕਿੰਨੇ ਦੁੱਧ ਤੇ ਚੱਲਦੀ ਆ, ਆਪਾਂ ਉਸੇ ਦੀ ਗੱਲ ਹੀ ਕਰਾਂਗੇ, ਜਿਹੜਾ ਉਹਨਾਂ ਨੇ ਚੋਇਆ ਉਹਦੀ ਗੱਲ ਆਪਾਂ ਨਾ ਕਰੀਏ ਤਾਂ ਚੰਗੀ ਗੱਲ ਆ। ਜਿਹੜਾ ਵੀ ਪਸੰਦ ਆ ਜਾਂਦਾ ਉਹ ਰਿਕਵੈਸਟ ਬੇਨਤੀ ਆਪਣੀ ਹਰ ਵੀਡੀਓ 'ਚ ਜਿੰਨੀ ਕੁ ਜੋਗੇ ਆ ਕਿ ਸੱਜਣੋ ਤੁਸੀਂ ਆਪਦੀ ਤਸੱਲੀ ਕਰ ਲਿਆ ਕਰੋ ਯਾਰ, ਇਹ ਸਾਹ ਵਾਲੀਆਂ ਚੀਜ਼ਾਂ ਵਾਂ ਤੇ ਸੱਪ ਲੰਘੇ ਤੋਂ ਬਾਅਦ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਇੰਨੀ ਕੁ ਬੇਨਤੀ ਮੰਨ ਲਿਆ ਕਰੋ, ਤੁਹਾਡਾ ਵੱਡਾ ਧੰਨਵਾਦ। ਤੇ ਬਾਕੀ ਚੱਲੀ ਜਾਊਗਾ ਦਾਰੋ ਮਦਾਰ। ਵੇਖਿਓ ਵੀਡੀਓ ਐਂਡ ਤੱਕ, ਚੰਗੇ ਐਨੀਮਲ ਇਹਨਾਂ ਕੋਲੇ ਵਿਕਰੀ ਵਾਲੇ ਆਉਂਦੇ ਰਹਿੰਦੇ ਤੇ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਆ। ਆਜੋ ਲਈਏ ਜਾਣਕਾਰੀ, ਤੁਹਾਡਾ ਬਾਹਲਾ ਸਮਾਂ ਨਾ ਲੈਂਦੇ ਹੋਏ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਹੋਰ ਕੀ ਹਾਲ ਚਾਲ?
ਮੇਰਾ ਸਤਿਗੁਰ ਦੀਆਂ, ਤੁਸੀਂ ਸੁਣਾਓ?
ਬਿਲਕੁਲ ਚੜ੍ਹਦੀ ਕਲਾ। ਹੋਰ ਆਪਣੇ ਘਰ ਪਰਿਵਾਰ ਦਾ ਕੀ ਹਾਲ ਚਾਲ?
ਮੇਰਾ ਮੇਰਾ ਦਾਤੇ ਦਾ ਜਿਹੜਾ ਦਿਨ ਨਵਾਂ ਵਿਖਾਤਾ ਉਹਨੇ, ਉਹਦਾ ਵੱਡਾ ਧੰਨਵਾਦ।
ਬਿਲਕੁਲ ਪਰਮਾਤਮਾ ਦਾ ਸ਼ੁਕਰ ਆ, ਬਾਕੀ ਭੈਣ ਭਾਈਆਂ ਦਾ, ਇੰਨੇ ਚਾਹਣ ਵਾਲੇ ਜਿਹੜੇ ਹਾਂ ਦੋ ਚਾਰ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਉਹਨਾਂ ਦੇ ਰੂਬਰੂ ਹੋ ਜਾਂਦੇ ਆਪਾਂ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਦਾ ਹਾਂ ਵਾਕਈ ਸਹੀ ਗੱਲ ਆ,
ਹਾਂ, ਬਾਕੀ ਇਹ ਮੀਡੀਆ ਦੀ ਬਹੁਤ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨਾਲ ਇੰਨੇ ਭਰਾਵਾਂ ਨਾਲ ਤਾਲਮੇਲ ਬਣ ਗਿਆ ਹੈਗਾ।
ਨਹੀਂ ਦੇ ਸਕਦੇ ਬਿਲਕੁਲ ਨਹੀਂ। ਜਾਣਨਾ ਕਿ ਨਹੀਂ, ਵੱਧ ਤੋਂ ਵੱਧ ਦੋ ਪਿੰਡ ਜਾਂ ਤਿੰਨ ਪਿੰਡ ਹਨਾ ਨੇੜੇ ਨੇੜੇ, ਤੇ ਕਿੱਥੇ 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 ਬੈਠੀ ਦੁਨੀਆ ਜਾਣਦੀ ਆ ਹਨਾ।
ਨਹੀਂ ਜਾਣਦਾ ਨਹੀਂ ਕੋਈ। ਹਾਂਜੀ, ਨੇੜੇ ਨੇੜੇ ਜਾਣਦੇ ਬਿਲਕੁਲ, ਜਾਣਦੀ ਹੈਗੀ ਆ,
ਜਾਣਦੀ, ਸਹੀ ਗੱਲ ਆ।
ਚੱਲ ਜਿੰਨੀ ਕੁ ਜੋਗੇ ਆ
ਜਿੰਨੀ ਕੁ ਜੋਗੇ ਆ
ਹਾਂ, ਜਿੰਨੇ ਜੋਗੇ, ਸਹੀ ਗੱਲ ਆ,
ਹਨਾ, ਉਨਾ ਹੀ ਵੱਡਾ ਧੰਨਵਾਦ ਉਹ ਪਰਮਾਤਮਾ ਦਾ ਆਪਾਂ ਨੂੰ ਇੰਨੀ ਜੋਗੇ ਕੀਤਾ।
ਬਿਲਕੁਲ ਇੰਨੇ ਜੋਗੇ ਕਰਤਾ ਹੈਗਾ।
ਸਹੀ ਗੱਲ, ਸਹੀ ਗੱਲ।
ਐਡਰੈਸ ਦੇ ਦਈਏ,
ਐਡਰੈਸ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ।
ਹਾਂਜੀ, ਜੋੜੀਆਂ ਨਾਲ
ਨੰਬਰ ਵੀ ਦੱਸ ਦੇ।
ਨੰਬਰ ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ। ਫੌਜੀ।
ਸੱਤਰ ਅੱਠ ਤਿਹੱਤਰ ਤਰਾਸੀ ਇੱਕ ਪਚਾਨਵੇਂ, ਸੱਤਰ ਅੱਠ ਤਿਹੱਤਰ ਤਰਾਸੀ ਇੱਕ ਪਚਾਨਵੇਂ।
ਓਕੇ, ਤੇ ਫੌਜੀ ਸਾਹਿਬ ਨੇ ਫਿਰ ਅੱਜ ਕੁੜਤਾ ਪਜਾਮਾ ਸਿੱਟਿਆ ਹਨਾ?
ਹਾਂ, ਪੂਰਾ ਪੂਰਾ। ਅੱਜ ਅੱਜ ਦੀਵਾਲੀ ਦਾ ਆਫਰ ਕਰਨਾ ਤਾਂ ਕਰਕੇ ਅੱਜ ਚੱਕ ਲੋ ਚੱਕ ਵਾਲਿਆਂ ਨੂੰ ਮੁੱਲ ਕਰਨੇ, ਤਾਂ ਅੱਜ ਕੁੜਤਾ ਪਜਾਮਾ ਸੱਟ ਕੇ ਆਇਆ ਪੂਰਾ ਚੱਕ ਦੀਵਾਲੀ ਦਾ ਕਰਕੇ ਹੀ।
ਨਹੀਂ ਠੀਕ ਆ। ਅੱਛਾ ਓਕੇ, ਦੀਵਾਲੀ ਦਾ ਗਿਫਟ ਦੇ
ਦੀਵਾਲੀ ਦਾ
ਫੌਜੀ ਸਾਹਿਬ ਕਹਿੰਦਾ
ਦੇਣੇ ਅੱਜ।
ਬਾਕੀ ਚੀਜ਼ਾਂ ਵੀ ਕੁਲਦੀਪ ਯਾਦ ਹੀ ਕਰਨਗੇ।
ਅੱਜ ਗਿਫਟ ਹੀ ਦੇਣੇ ਤੇ ਚੀਜ਼ਾਂ ਹੀ ਦੇਣੀਆਂ ਅੱਜ, ਯਾਦ ਹੀ ਕਰਨਗੇ,
ਅੱਛਾ
ਹਾਂ,
ਦੁੱਧ ਚੋਣਗੇ ਤੇ ਯਾਦ ਕਰਨਗੇ ਵੀ ਠੀਕ ਆ
ਵੀ ਵਾਕਈ ਲਿਆਏ ਆ ਹਨਾ,
ਲਿਆ ਨਹੀਂ ਹੈਗਾ
ਲਿਆਏ ਆ ਫੌਜੀ ਸਾਹਿਬ ਕੋਲੋਂ ਅੱਜ ਕੁਛ।
ਕਿਆ ਬਾਤ ਆ, ਧੰਨਵਾਦ ਆ ਰੱਬ ਦਾ ਹਨਾ।
ਹਾਂ ਐ ਹਾਂ, ਧੰਨਵਾਦ ਉਸ ਮਾਲਕ ਦਾ ਤੇ ਜਿਹੜੇ ਭੈਣ ਭਰਾ ਆਪਾਂ ਨੂੰ ਵੇਂਦੇ ਆ, ਬਾਹਰੋਂ ਫੋਨ ਬਹੁਤ ਆਉਂਦੇ ਆਪਾਂ ਨੂੰ।
ਬਿਲਕੁਲ, ਮਿਹਰ ਹਾਂ ਪਰਮਾਤਮਾ ਦਾ।
ਠੀਕ ਆ,
ਇੱਕ ਮੁੰਡਾ ਬਾਹਰ ਕੈਨੇਡਾ ਬੰਦਾ, ਉਹਦਾ ਇੱਧਰ ਝਬਾਲ ਪਿੰਡ ਆ, ਤੇ ਬੰਦੇ ਵੇਲਾ ਆਪਣੇ ਤੋਂ ਆਨਲਾਈਨ ਮੰਗਾਈਆਂ, ਇੱਥੇ ਪੈਸੇ ਪਾ ਦਿੰਦਾ ਤੇ ਪਰ ਇੱਕ ਵਾਰੀ ਬੰਦਾ ਵੇਖਣਿਆ ਤੇ ਬਾਅਦ ਚ ਫੋਨ ਲਾਈਦਾ ਉਹਨੂੰ ਸ਼ਾਮ ਨੂੰ ਜਦੋਂ ਚੋਲੀ ਵੀ ਦੱਸ, ਕਹਿੰਦਾ ਜਿਹੜਾ ਕੋ ਦੱਸਿਆ ਉਦੋਂ ਵੱਧ ਨਿਕਲਿਆ।
ਆਨਲਾਈਨ ਜਾਂਦਾ ਹੈਗਾ ਮਾਲ ਆਪਣਾ।
ਸ਼ੁਕਰ ਆ ਰੱਬ ਦਾ, ਵੱਡਾ ਧੰਨਵਾਦ ਜਿਹੜਾ ਇੱਜ਼ਤ ਬਣਾਉਂਦਾ ਆਪਣੀ,
ਹਾਂ, ਆਪਾਂ ਨੇ ਬਸ ਐ ਕੰਮ, ਹਾਂ ਕੰਮ ਕਰ ਚੱਲੀ ਜਾਵੇ
ਬਿਲਕੁਲ।
ਕਰਦਾ ਮਹਾਰਾਜ ਹੀ ਆ।
ਵਧੀਆ, ਮਹਾਰਾਜ ਕਰਦਾ, ਸਹੀ ਗੱਲ।
ਨਾਲੇ ਕੁਲਦੀਪ ਵੀਰ, ਜਿਹੜਾ ਆਨਲਾਈਨ ਪਸ਼ੂ ਭੇਜਣਾ ਨਾ, ਉਹਦੇ ਵਿੱਚ ਜ਼ਿੰਮੇਵਾਰੀ ਆਪਣੀ ਡਬਲ ਬਣ ਜਾਂਦੀ ਹੈ,
ਹਾਂ
ਬਹੁਤ ਜ਼ਿਆਦੇ,
ਕਿਉਂਕਿ ਜਿਹਨੇ ਆਪਣੇ ਭਰੋਸੇ ਤੇ ਜਿਹਨੇ ਆ ਕੇ ਚੋਲਿਆ ਹੈਗਾ
ਜਿਹੜਾ ਇੱਥੋਂ
ਉਹ ਤਾਂ ਉਹਦੀ ਟੈਨਸ਼ਨ।
ਉਹਦੀ ਟੈਨਸ਼ਨ ਹੋ ਜਾਂਦੀ, ਆਪਣੀ ਸਰਦਰਦੀ ਉਤਰ ਜਾਂਦੀ ਹੈਗੀ ਆ।
ਉਹ ਤਾਂ ਹੁੰਦੀ
ਸਹੀ ਗੱਲ ਆ,
ਆਪਣੀ ਤਾਂ ਇਕੱਲੇ ਆਨਲਾਈਨ ਵਾਲੀ ਆ
ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਹੋਈਏ ਇੱਧਰ,
ਬਾਕੀ ਚਲੋ। ਹਾਂਜੀ ਹਾਂਜੀ,
ਹਾਂਜੀ।
ਭੈਣਾਂ ਭਰਾਵਾਂ ਨੇ ਕਹਿਣਾ ਇਹ ਹੋਰ ਹੀ ਰੀਲ ਪਾਲੀ।
ਨਹੀਂ ਨਹੀਂ ਕੋਈ
ਤੇ ਆਹ ਝੋਟੀ ਫੌਜੀ ਸਾਹਿਬ,
ਇਹ ਕੁਲਦੀਪ ਵੀਰ ਨੀਲੀ ਰਾਵੀ ਝੋਟੀ ਆ,
ਠੀਕ ਆ,
ਰੀਜਨਲ ਦੋ ਦੰਦ ਆ, ਆ ਕੇ ਕੋਈ ਪੱਟ ਕੇ ਦੇਖ ਲਵੇ।
ਓਕੇ। ਆਪਦਾ ਮੂੰਹ ਪੱਟ ਲੈ ਜਿਹੜਾ ਸੱਜਣ ਖਰੀਦਦਾ।
ਹਾਂ, ਰੀਜਨਲ ਦੋ ਦੰਦ ਹੈਗੀ ਆ, ਪਹਿਲਾ ਸੂਆ ਸੂਪੀ ਆ, ਤੀਸਰਾ ਦਿਨ ਅੱਜ ਸੂਈ ਨੂੰ ਆ।
ਰੀਝ ਨਾਲ ਦੋ ਦੰਦ ਕੱਟੀ ਆ, ਪਹਿਲਾ ਸੂਆ ਸੂਪੀ। ਓਕੇ, ਹਜੇ ਤਹਿ ਨਹੀਂ ਚੱਕੀ।
ਤੇ ਨਹੀਂ ਚੱਕੀ, ਬੱਚੇ ਦਾ ਨਾੜੂਆ ਨਾਲ ਹੀ ਆ, ਨੀਲੀ ਰਾਵੀ ਦੇ ਵਿੱਚ ਹੀ ਕੱਟਾ।
ਠੀਕ ਆ, ਓਕੇ।
ਉਹ ਪੁੱਤ ਪਰੇ ਨੂੰ ਓਏ, ਪਰੇ ਨੂੰ ਮੇਰੇ ਸਿਰ। ਬਾਕੀ
ਤੇ ਬਾਕੀ ਬੱਚੇ ਬੁੱਚੇ ਤੇ ਸਹਿਮਤ, ਓਕੇ ਰਿਪੋਰਟ।
ਪੂਰੀ ਸਹਿਮਤ ਬੱਚਾ ਲਾ ਦੇਣਾ ਆਪਾਂ।
ਜਾਤ ਨਸਲ ਬਹੁਤ ਜ਼ਿਆਦਾ ਝੋਟੀ ਦੇ ਵਿੱਚ। ਇਹ ਤਾਂ ਭਾ ਬਾਜ਼ਾਰ ਹੀ ਹੁਣ ਉੱਥੇ ਹੋਇਆ ਫਿਰਦਾ, ਨਹੀਂ ਤਾਂ ਪਹਿਲਾਂ ਝੋਟੀ ਦੇਖੋ ਸੀਲ ਸਾਊ ਤੇ ਥਣ ਲੱਗੇ ਦੇਖੋ,
ਹਾਂ
ਦੋ ਦੰਦ ਪਿਓਰ ਜਮਾ ਨੀਲੀ ਚ, ਅਗਲਿਆਂ ਦੇ ਵੀ ਮਾਰਕਿੰਗ ਆ, ਬੈਕ ਹੀ ਜਮਾ, ਮਗਰਲਿਆਂ ਦੇ ਵੀ ਹੈਗੇ ਆ, ਅੱਖਾਂ ਸਾਰਾ ਕੁਛ ਆ।
ਹਾਂ, ਹੈਗੇ ਨਿਸ਼ਾਨ ਚਿੱਟੇ। ਹਾਂ, ਪਿੱਠ ਪੁੜਾ
ਸਿੰਗੀ ਬਿਲਕੁਲ ਛੋਟੀ ਛੋਟੀ, ਪਿੱਠ ਪੁੜਾ ਦੇਖੋ ਯਾਰ, ਦੋ ਦੰਦ ਦੇ ਹਿਸਾਬ ਨਾਲ ਇੰਨਾ ਪਿੱਠ ਪੁੜਾ ਝੋਟੀ ਨੂੰ, ਇੰਨਾ
ਹਾਂ ਪੂਰਾ
ਸਾਂਭੀ
ਬਹੁਤ ਜ਼ਿਆਦਾ
ਕੱਦ।
ਚੰਗੀ ਕਿਸੇ ਸੱਜਣ ਨੇ, ਵਾਕਿਆ ਯਾਰ ਚੰਗੀ
ਨਿੱਕੀ ਨਿੱਕੀ ਥੋੜਾ ਕੋਈ, ਵੇਖੋ ਬੁੱਥੀ ਕਿੱਡੀ ਸੋਹਣੀ,
ਨਾਲੇ ਇੱਕ ਹੋਰ ਆ, ਇੰਨਾ ਨਹੀਂ ਵੀ ਇਹ ਕੋਈ ਉਵੇਂ ਪਾਲੀ ਚੰਗੀ ਖੁਰਾਕ ਨਾਲ, ਬਾਹਰ ਦੀ ਚਰਾਨ ਦੇ
ਕੱਟੇ।
ਬਾਹਰ ਦੇ ਚਰਾਨਾ ਵਾਲੀ ਆ ਅਗਲੀ।
ਉੱਤੇ ਪਲੀ ਵੀ ਹੈ ਝੋਟੀ।
ਹਾਂ, ਨਹੀਂ ਬਾਹਰ ਬੜੇ ਚੰਗੇ ਪਸ਼ੂ ਪਾਲਦੇ ਉਧਰ ਯਾਰ।
ਹਾਂ, ਬਹੁਤ
ਫੌਜੀ ਸਾਹਿਬ, ਜਿਹੜੀ ਬਾਹਰ ਚਰ ਕੇ ਆਉਂਦੀਆਂ ਉਹ ਵੰਨ ਸਵੰਨਾ ਰਾਸ਼ਨ ਖਾਣਾ ਕਰਮ ਵਾਲੀਆਂ ਨੇ ਮਨ ਪਸੰਦ,
ਬਿਲਕੁਲ ਮਨ ਪਸੰਦ ਆ।
ਮਨ ਪਸੰਦ ਜੋ ਚੀਜ਼ ਜੀ ਕੀਤਾ ਉਹ ਕੁਛ ਮੂੰਹ ਮਾਰਨਾ।
ਮੰਨ ਲਾ ਟੂਸੇ ਹੀ ਖਾਣੇ ਆ,
ਹਾਂ ਸਹੀ ਖਾਣਾ, ਇੱਥੇ ਜਿਹੜਾ ਪਾਦਾ ਉਹ ਖਾਣਾ।
ਉਹ ਖਾਣਾ। ਬੜੀ ਸਾਫ ਸੁਥਰੀ ਆ, ਰਵੇ ਚੰਗੇ ਦੀ ਆ ਕੱਟੀ।
ਰਵਾ ਬਹੁਤ ਚੰਗਾ ਕੁਲਦੀਪ ਵੀਰ ਉਹਨਾਂ
ਬਾਈ ਕੁਲਦੀਪ ਇਹ ਵਿਖਾ ਵੀ ਦਵਾਂਗੇ। ਇਹਦੀ ਮਾਂ ਥੱਲੇ ਇਸ ਟਾਈਮ ਮੈਂ ਨਾ ਦੋ ਮਹੀਨੇ ਦੀ ਸੂਈ ਆ ਤੇ ਸੋਲਾਂ ਕਿਲੋ ਦੁੱਧ ਤਿਆਰ ਆ, ਅਠਾਰਵਾਂ ਸੂਆ ਇਹਦੀ ਮਾਂ।
ਨਹੀਂ ਹੈਗਾ ਉਧਰ ਰਵਾ ਬਹੁਤ ਚੰਗਾ ਵਾ, ਜਿਹੜੇ ਏਰੀਏ ਦਾ ਮਾਲ ਆ ਨਾ ਇਹ, ਬੜਾ ਚੰਗਾ ਰਵਾ ਵਾ, ਕੋਈ ਸ਼ੱਕ ਨਹੀਂ।
ਹਾਂਜੀ, ਬਾਰਡਰ ਬੈਲਟ ਆ, ਬਹੁਤ ਜ਼ਿਆਦੀ ਨਸਲ ਨੁਸਲ ਬਹੁਤ ਜ਼ਿਆਦੀ ਚੰਗੀ।
ਨਹੀਂ ਮਈਆਂ ਚੰਗੀਆਂ ਉੱਥੇ, ਬੱਚਾ ਵੀ ਬੜਾ ਚੰਗਾ।
ਕੱਟਾ ਇਹ ਤਾਂ ਨਾੜੂਆ ਨਾਲ ਕੱਟੇ ਦਾ ਕਈ ਵਾਰ ਭੈਣ ਭਰਾ ਨੂੰ ਹੋ ਜਾਂਦਾ ਹਾਂ ਵੀ ਪਤਾ ਨਹੀਂ ਕਿੰਨਾ ਕੁ ਦਿਨ ਹੋ ਗਏ ਸੂਈ ਨੂੰ,
ਹਾਂਜੀ, ਬੱਚਾ ਦਾ ਆ ਵੇਖੋ ਨਾੜੂਆ ਨਾਲ ਆ ਕੋਈ।
ਨਹੀਂ ਨਹੀਂ, ਉਹਦਾ ਝੋਟੀ ਦੱਸਦੀ ਜੇ ਪੁੜੇ ਪੜਿਆਂ ਤੋਂ ਸਿੱਧੀ ਨਹੀਂ ਹੋਈ।
ਗਿੱਲਾ। ਹਾਂ ਹਾਂਜੀ ਹਾਂਜੀ,
ਸਾਰਾ ਕੁਝ
ਧਾਰਾ ਦਿਖਾ ਦੇ,
ਬੱਚੇ ਨੀਲੀ ਦੇ ਟੌਪ ਲਾਊਗੀ।
ਟੌਪ ਲਾਊਗੀ
ਪੂਰੇ ਪੂਰੇ ਟੌਪ ਲਾਊਗੀ ਹਜੇ ਭਲਾ ਭੁਲਾ ਜਾ ਕੁਲਦੀਪ ਵੀਰੇ ਝੋਟੀ।
ਹਾਂ, ਹਜੇ ਤਾਂ ਖਿੜਨੀ ਥੱਲਿਓਂ ਜੇ ਦੁੱਧ ਤੇ ਆ ਗਈ।
ਹਜੇ ਥੋੜੀਆਂ ਭਲਾ ਹੈਗੀਆਂ, ਖੇਡਣੀ ਹੈ ਹਜੇ ਜਿਵੇਂ ਖਾ ਪੀ।
ਸੱਜਣੋ, ਪਹਿਲਨ ਕੱਟੀ ਆ, ਤੁਹਾਨੂੰ ਬੱਚਾ ਚੁੰਗਦਾ ਧਾਰਾਂ ਚੈੱਕ ਕਰਾ ਦਈਏ ਵੀ ਪਤਾ ਲੱਗ ਜਾਂਦਾ। ਵੇਖੋ ਚਵਾਈ ਜੱਗੇ, ਚਵਾਈ ਦਾ ਐ ਜਿਵੇਂ ਤੀਜੇ ਸੂਏ ਵਾਲੀ ਮਹਿੰਦੀ ਹੁੰਦੀ ਐ।
ਮੈਂ ਨਾ ਵੀਰੇ, ਮੈਂ ਨਾ ਪੂਰੀ ਚੰਗੀ ਚਵਾ, ਜ਼ਬਰਦਸਤ ਪੂਰੀ
ਚੰਗੇ ਘਰਾਣੇ ਦੀ ਕੱਟੀ ਆ।
ਪੂਰੀ ਪੂਰੀ। ਲਓ
ਬਾਕੀ ਬਾਲਟੀ ਰੱਖ ਕੇ ਕੁਲਦੀਪ ਵੀਰ ਚੋਣਾ ਇਹਨੇ,
ਹਾਂ, ਕੋਈ ਇਹੋ ਜਿਹੀ
ਹਾਂ,
ਇਹ
ਗੱਲ ਨਹੀਂ ਐਵੇਂ ਉਛਾਲਾ
ਤੇ ਬੋਲਾ
ਨਹੀਂ ਕਿ ਹਾਂ
ਮਾਰੂ। ਦੇਖੋ ਬੱਚੇ ਬੋਲਾ ਸੱਤ ਲੀਟਰ ਵੀਰੇ
ਕਿੰਨਾ ਕੁ ਹੋਊਗਾ ਆਈਡੀਆ? ਠੀਕ ਆ।
ਹਾਂ ਐਵੇਂ ਕਹੀ ਚੱਲੀਏ ਕੁਲਦੀਪ ਵੀਰ ਅੱਜ ਦਸ ਕਿਲੋ ਇਹਦੇ ਥੱਲੇ, ਐਵੇਂ ਝੂਠ ਮਾਰਨਾ, ਹਰੇਕ ਨੂੰ ਪਤਾ, ਹਰੇਕ ਦੇ
ਨਹੀਂ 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 ਨਹੀਂ,
ਜਿਹੜਾ ਹੋਊਗਾ।
ਘਰੇ ਰੱਖੀਆਂ ਹੋਈਆਂ ਇੰਨੇ ਕੁ ਬੋਲ।
ਹਾਂ ਇੰਨਾ ਹੀ ਬੜਾ
ਹਾਂ, ਕੋਈ ਦੋ ਤੋਂ ਚੱਲਦੀ, ਕੋਈ ਢਾਈ ਤੋਂ ਚੱਲਦੀ, ਬਸ ਇੱਥੇ
ਦੁੱਧ ਅਗਲੇ ਦੀ ਸੇਵਾ ਦਾ।
ਹਾਂਜੀ
ਦੁੱਧ ਅਗਲੇ ਦੀ ਸੇਵਾ ਦਾ ਹੈਗਾ।
ਵਾਕਈ ਸੋਨਾ ਅੱਜ ਦਾ ਸੋਨਾ।
ਹਾਂ ਵੀ ਸੱਤ, ਹਾਂ ਸੋਨਾ ਸੱਤ
ਹਾਂਜੀ ਹਾਂਜੀ।
ਰੇਟ ਫੌਜੀ ਸਾਹਿਬ ਇਹਦਾ ਕਰੋ ਕਰਾ।
ਸੱਤ ਲੀਟਰ ਤੇ ਛੇ ਮੰਨ ਕੇ ਸੌਦਾ ਕਰ ਲੈ।
ਆ ਫਤਿਹ ਵਿੱਚ ਭੁਜੀਆ ਖਾਂਦਾ ਫਿਰਦਾ ਵੇਖੋ।
ਫਤਿਹ ਦੁੱਧ ਚੋਦੇ ਚੋਦੇ ਦੁੱਧ।
ਤੋਏ ਫਰੇ
ਨਹੀਂ ਆ।
ਰੇਟ ਕੁਲਦੀਪ ਜੇ ਤਾਂ ਬਾਜ਼ਾਰ ਹੁੰਦਾ ਤੇਜ਼, ਝੋਟੀ ਸੀ ਡੇਢ ਲੱਖ ਦੀ, ਜਿਸ ਹਿਸਾਬ ਨਾਲ ਜਾਤ ਨਸਲ ਝੋਟੀ ਦੀ, ਚਵਾਈ ਲੱਗੀ ਝੋਟੀ ਨੂੰ, ਪਿੱਠ ਪੁੜਾ ਝੋਟੀ ਦੰਦਾਂ ਦੇ ਵਿੱਚ ਦੋਂਦੀ ਝੋਟੀ ਆ, ਪਰ ਅੱਜ ਇੱਕ ਪੱਚੀ ਰੇਟ ਆਪਣਾ ਇਹਦਾ
ਹੂੰ ਹਾਂਜੀ ਹਾਂਜੀ, ਇੱਕ ਲੱਖ ਤੇ ਪੱਚੀ ਹਜ਼ਾਰ।
ਪੱਚੀ ਹਜ਼ਾਰ,
ਤੇ ਕਿੰਨਾ ਕੁ ਕਰ ਦਿਓਗੇ ਮਾਨਤਾ ਨਾ?
ਉਹਦੇ ਜੋ ਮਾਨਤਾਨ ਕਰਦਾ ਕੁਲਦੀਪ ਵੀਰ, ਕੋਈ ਗੱਲ ਨਹੀਂ, ਜਿਹੜਾ ਪੰਜ ਹਜ਼ਾਰ ਹੀ ਚੱਲਣ ਦੇ ਅੱਜ
ਉਹਦੇ ਵਿੱਚੋਂ ਮਾਨਦਾਨ ਪੰਜ ਹਜ਼ਾਰ ਹੀ ਕਰ ਦਾਂਗੇ
ਇੱਕ ਵੀਹ।
ਇੱਕ ਵੀਹ ਦੀ ਝੋਟੀ ਦਵਾਂਗੇ।
ਇੱਕ ਵੀਹ ਦੇ। ਪਰ ਝੋਟੀ ਗਵਾਉਂਦਾ ਨਹੀਂ ਅਗਲਾ ਜਿਹੜਾ ਲੈ ਗਿਆ।
ਹਾਂ ਨਾ ਵੇਖੋ ਚਮੜੀ ਚੁਮੜੀ
ਹਾਂ ਨਹੀਂ ਚੰਗੀ ਆ।
ਝੋਟੀ ਜਾਤ ਨਸਲ ਇੰਨੀ ਝੋਟੀ ਦੇ ਵਿੱਚ, ਬਾਕੀ ਜਿਹਨਾਂ ਦਿਨ ਖੜਨੀ ਜਦੋਂ
ਵੇਖੋ ਪਸਮਾ ਕੀਤਾ
ਹਾਂ ਜ਼ਬਰ ਆ।
ਪੂਰੀ ਪੂਰੀ। ਅਗਲੇ ਸੂਏ ਨੂੰ ਕੁਲਦੀਪ ਵੀਰ ਐ ਫੁੱਲ ਤਗੜੀ ਬਣ ਜੂਗੀ।
ਤੇ ਇਹਦਾ ਕੀ ਲੇਖਾ ਜੋਖਾ ਜੱਗੇ? ਕਾਢੇ ਨੂੰ ਵੀ ਬਾਹਰ ਖੋਲ ਕੇ ਰਾ। ਇਹ ਵੀ ਤਾਜੀ
ਤਾਜੀ ਤਾਜੀ ਪਿੱਛੇ ਕੱਟੀ ਆ, ਨਾੜੂਆ ਨਾਲ ਆ।
ਇਹ ਵੀ ਤਾਜੀ, ਇਹਦੇ ਤਾਂ ਪਿੱਛੇ ਕੱਟੀ ਆ
ਮੋਹਰਾ ਦੀ ਆ ਗਈ,
ਹਾਂਜੀ,
ਮੋਹਰਾ ਦੀ,
ਮਗਰ ਮੋਹਰਾ ਦੀ ਕੱਟੀ ਆ ਗਈ।
ਮੋਹਰਾਂ ਦੀ ਕੱਟੀ ਪਿਓਰ ਜਮਾ
ਮੋਹਰਾ ਦੀ ਕੱਟੀ ਨਾੜੂਆ ਨਾਲ ਆ, ਗਿੱਲਾ ਨਾੜੂਆ ਨਾਲ।
ਹਾਂ ਨਾੜੂਗਾ ਗਿੱਲਾ ਨਾਲ।
ਚੱਲ
ਇੱਧਰ ਆ ਤੇਰਾ ਬੱਚਾ ਪੁੱਤ।
ਓਏ ਚੱਲ।
ਇਹ ਇਹਦਾ ਸੂਆ ਸਾਵਾ ਫੌਜੀ ਸਾਹਿਬ ਦੱਸੀ ਚੱਲੋ।
ਸੂਆ ਕੁਲਦੀਪ ਵੀਰ ਤੀਸਰਾ ਇਹਦਾ, ਅੱਜ ਤੀਜਾ ਹੀ ਦਿਨ ਇਹਨੂੰ ਆ ਸੂਈ ਨੂੰ।
ਠੀਕ ਆ, ਤੀਜਾ ਦਿਨ ਇਹਨੂੰ ਸੂਈ ਨੂੰ ਆ।
ਇਸ ਟਾਈਮ ਬਾਰਾਂ ਲੀਟਰ ਇਹਦੇ ਥੱਲੇ ਖੁੱਲਾ ਤਿਆਰ ਆ,
ਕਿਆ ਬਾਤ ਆ, ਬੜੀ ਖਰੀ ਆ ਫਿਰ।
ਗਿਆਰਾਂ ਮੰਨ ਕੇ ਸੌਦਾ ਆਪਣੇ ਨਾਲ ਜਿਹੜਾ ਮਰਜ਼ੀ ਕਰ ਦੇ।
ਪੂਰੀ ਪੂਰੀ ਖਰੀ।
ਗਿਆਰਾਂ ਮੰਨ ਕੇ ਸੌਦਾ ਕਰ ਲੇ।
ਹਾਂ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ,
ਉਹ ਪੈਸੇ ਲਾਉਣੇ ਅਗਲੇ ਨੇ।
ਪੈਸੇ ਲਾਉਣੇ ਹੱਕ ਆ ਉਹਦਾ ਚੋਣ ਦਾ।
ਹਾਂ ਆਪਾਂ ਤਾਂ ਉਹਨੇ ਹੱਥ ਬੰਨ੍ਹਦੇ ਆ ਵੀ ਆਪਦੀ ਤਸੱਲੀ ਕਰੋ।
ਹਾਂ ਤਸੱਲੀ ਕਰੋ,
ਸੂਏ ਪਾਸੇ ਉਹਦੀ ਤਾਂ ਕਰੋ, ਚਲੋ ਗੱਬਣ ਦਾ ਤਾਂ ਅਗਲਾ ਕਹਿ ਦਿੰਦਾ।
ਕਿਉਂਕਿ ਗੱਬਣ ਦੇ ਵਿੱਚ ਬੰਦਾ ਕਹਿੰਦਾ ਝੂਠ ਬੋਲਤਾ ਹੈਗਾ, ਜਿਹੜਾ ਹੁਣ
ਹਾਂਜੀ ਹਾਂਜੀ।
ਹਾਂ ਉਹ ਤਾਂ ਯਾਰ ਅਗਲਿਆਂ ਦੀ ਹਿੰਮਤ ਕਰਨੀ ਆ।
ਭਾਂਡੇ ਪਾ ਕੇ ਦੇਣਾ ਚੀਜ਼ ਆ। ਹਾਂ, ਹਿੰਮਤ ਕਰਨੀ ਅਗਲੇ ਨੇ।
ਬਾਹਲਾ ਦੂਰ ਦਾ ਯਾਰ ਵੀਡੀਓ ਕਾਲ ਤੇ ਚੋਲੇ ਪੂਰਾ ਹੋ ਜਾਂਦੀ ਆ ਸੈਟਿੰਗ, ਐਡੀ
ਵੀਡੀਓ ਕਾਲ ਤੇ ਚਲੋ ਕੋਈ।
ਹਾਂ, ਵੀਡੀਓ
ਗੱਲ ਤਾਂ ਨਹੀਂ।
ਹਾਂਜੀ ਹਾਂਜੀ
ਕਾਲ ਤੇ ਚੋਲੇ, ਉਹਦਾ ਕੋਈ ਰਿਸ਼ਤੇਦਾਰ ਨੇੜੇ ਹੈਗਾ ਉਹਨੂੰ ਭੇਜੇ, ਉਹ ਚੋਲੇ, ਨਹੀਂ ਉਹਨੂੰ ਚੋਣੀ ਆਉਂਦੀ ਆਪਣੇ ਕੋਲ ਆ ਕੇ ਬੈਠ ਜੇ।
ਕਰਿਓ ਇਹਨੂੰ ਗਾ। ਹਾਂ ਉਹਨੂੰ ਭੇਜੇ। ਵਾਹ, ਉਹ ਚੱਲ ਦੁੱਧ ਤਾਂ ਵੇਖੂਗਾ,
ਹਾਂ,
ਹਾਂ,
ਦੁੱਧ ਕੋਲੇ ਬਹਿ ਕੇ ਆਪਦਾ ਵੇਖ ਲਵੇ, ਥਣ ਲੇਵੇ ਦਾ ਤਾਂ ਪਤਾ ਲੱਗ ਜੂ ਵੀ ਸਾਫ ਸੁਥਰੀ ਆ।
ਦੁੱਧ ਦੇ ਦੇਖ ਲੈ ਕੋਲ ਬੈਠ। ਬਿਲਕੁਲ ਬਿਲਕੁਲ, ਨਾੜ ਗੰਢ ਭੂਰ ਛਿੱਟਾ ਫੁੱਲ ਤਸੱਲੀ ਆਪਣੀ।
ਹਾਂ ਓਕੇ ਓਕੇ ਓਕੇ
ਬਾਕੀ ਲਗਭਗ ਦੋ ਕਿਲੋ ਤੋਂ ਅਗਾੜੀ ਗਾੜੀ ਅੱਗੇ ਤੇ ਜ਼ਿਆਦਾ ਦੋ।
ਤਾਂ ਹੀ ਦੁੱਧ ਦੇਊ ਝੋਟੀ।
ਉਹਨਾਂ ਨੇ ਕਿਹਾ ਵੀ ਪੰਦਰਾਂ ਤੋਂ ਸੋਲਾਂ ਲੀਟਰ ਅਸੀਂ ਦੂਜੇ ਸੂਏ ਚੋਇਆ।
ਪਿਛਲੇ ਸੂਏ
ਠੀਕ ਆ, ਨਹੀਂ ਖਬਰਦਾਰ ਆ ਥੱਲਿਓਂ ਝੋਟੀ।
ਲੇਵਾ ਬਹੁਤ ਹਜੇ ਤਾਂ ਖਾ ਪੀ ਕੇ ਚੱਲਣਾ ਵੀਰ ਕੁਲਦੀਪ, ਖੇਡਣਾ ਆਏ ਦਿਨ ਦੇਣੇ ਨੇ।
ਹਾਂ ਸਹੀ ਗੱਲ ਆ। ਇਹਦਾ ਰੇਟ ਕੀ ਕਰੋਗੇ?
ਰੇਟ ਅੱਜ ਇਹਦਾ ਵੀ ਇੱਕ ਪੱਚੀ ਆ, ਇਹਦਾ ਵੀ ਇੱਕ ਵੀਹ ਦੀ ਦੇਵਾਂਗੇ, ਪੰਜ ਹਜ਼ਾਰ ਛੋੜ ਜੇ ਇੱਕ ਵੀਹ ਦੀ ਦੇ ਦਾਂਗੇ।
ਠੀਕ ਆ, ਠੀਕ ਆ। ਇਹ ਵੀ ਇੱਕ ਵੀਹ ਦੀ ਦੇ ਦਿਆਂਗੇ। Okay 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 okay.
ਝੋਟੀ ਉਹ ਲੈ ਲੈ ਚਾਹੇ ਇਹ ਲੈ ਲੈ, ਇੱਕ ਵੀਹ ਵੀਹ ਦੀ ਜੋੜਾ ਹੀ ਲਊਗਾ, ਹੋਰ ਮਾਨਦਾਨ ਕਰ ਦਾਂਗੇ।
ਧੰਨਵਾਦ ਧੰਨਵਾਦ ਧੰਨਵਾਦ। ਤੇ ਇੱਕ ਆਹ ਬੰਨੀ ਬੈਠੇ ਕੋਠੇ ਜੱਡੀ, ਇਹਦਾ ਕੀ ਹਿਸਾਬ ਆ?
ਇਹ ਤਾਂ ਹਾਥੀ ਸਮਝ ਲਓ ਜਾਂ ਹਾਥੀ ਦਾ ਬੱਚਾ ਸਮਝ ਲਓ ਕੁਲਦੀਪ ਵੀਰ।
ਹਨਾ?
ਹਾਂ, ਪਰ ਛੋਟੇ ਹਾਥੀ ਦੇ ਵਿੱਚ ਆਉਣ ਵਾਲੀ ਨਹੀਂ ਹੈਗੀ,
ਹਾਂ, ਸਹੀ ਗੱਲ ਆ,
ਦੋਨਾਂ ਵਰਗੀ ਇੱਕ ਹੀ ਹੈ ਜੇ ਕਹਿ ਦਈਏ।
ਦੋਵਾਂ ਵਰਗੀ ਇੱਕ ਹੀ। ਇਹ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ, ਮੱਲ ਕੋਲੇ?
ਇਹ ਕੁਲਦੀਪ ਵੀਰ ਆਪਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਵੀਡੀਓ ਪਾਈ ਜਾਂਦੇ ਸੀ, ਉਦੋਂ ਹੀ ਆਈ ਸੀ ਮੱਝ,
ਉਤਰੀ ਸੀ।
ਹਾਂਜੀ,
ਉਤਰੀ ਸੀ ਉਹਦੇ ਸੂਈ ਸੀ ਮੱਝ ਇਹ।
ਠੀਕ ਆ, ਹਾਂ, ਜਮਾਂ ਹੀ ਤਾਜੀ।
ਹਾਂ, ਪਿਛਲੀ ਵੀਡੀਓ ਦੇਖ ਲਿਆ ਅਗਲਾ ਕਿੰਨੇ ਦਿਨਾਂ ਦੀ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ।
ਠੀਕ ਆ।
ਤੇ ਵੇਖੋ ਚਮੜੀ ਚਮੜੀ ਲੈ, ਕੋਈ ਇਹ ਨਹੀਂ ਵੀ ਮੋਟੀ ਆ ਤੇ ਚਮੜੀ ਬਰੀਕ ਲੈ,
ਵੀ ਇਹ ਨਹੀਂ ਮੋਟੀ ਵੀ ਚੰਮ ਚੜਿਆ ਤੇ ਹੈ
ਨਹੀਂ ਨਹੀਂ, ਮੱਝ ਦੁੱਧ ਵਾਲੀ ਆ।
ਜਿੱਥੋਂ ਮਰਜ਼ੀ ਕੁੰਡੀ ਭਰ ਲਓ। ਲਾ
ਜਾਤ ਨਸਲ ਇੰਨੀ ਮੱਝ ਦੇ ਵਿੱਚ ਦੁੱਧ ਵਾਲੀ ਪੂਰੀ ਮੱਝ।
ਹਾਂ, ਹੁਣ ਕਿੰਨਾ ਇਹਦੇ ਕੋਲੇ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ?
ਇਸ ਟਾਈਮ ਚੌਦਾਂ ਲੀਟਰ ਤੀਜੇ ਦਿਨ ਇਹਦੇ ਤਿਆਰ ਆ।
ਚੌਦਾਂ ਮੈਨ ਵਾਲਾ ਦੁੱਧ ਤਿਆਰ ਆ,
ਮੇਰੇ ਨਾਲ ਤੇਰਾ ਅਗਲਾ ਜਿਵੇਂ ਮਰਜ਼ੀ ਭਲਾ ਆਨਲਾਈਨ ਮੰਗਾ ਲੇ ਆਪਣੇ ਕੋਲ ਜਿਵੇਂ ਮਰਜ਼ੀ।
ਹਾਂ, ਤੇਰਾਂ ਜਿਵੇਂ ਮਰਜ਼ੀ ਮਿਣ ਕੇ ਲੈ ਜੇ ਅਗਲਾ, ਕਿਉਂਕਿ ਇੱਕ ਅੱਧਾ ਲੀਟਰ ਕੁਲਦੀਪ ਵੀਰ ਆਪਾਂ ਰੱਖੀਦਾ ਆਪਦੇ ਕੋਲ ਕਈ ਵਾਰ।
ਤੇਰਾਂ ਮੈਨ ਲੈ ਕੱਢ ਦੇ ਬਾਅਦ। ਨਹੀਂ, ਨਾਲੇ ਪਤਾ ਕੀ, ਕਈ ਵਾਰੀ ਨਾ ਕੋਈ ਬੰਦਾ ਚਵਾਈ ਕਰਨ ਵਾਲਾ ਕਿੱਦਾਂ ਦਾ ਆ ਜਾਂਦਾ, ਲੀਟਰ ਖੰਡ ਦਾ ਤਾਂ ਫਰਕ ਚੋਣ ਨਾਲ ਹੀ ਪੈ ਜਾਂਦਾ,
ਹਾਂ, ਪੈ ਜਾਂਦਾ ਫਰਕ, ਬਾਕੀ ਥੋੜਾ ਵੱਧ ਨਿਕਲਿਆ ਅਗਲੇ ਦਾ ਮਨ ਖੁਸ਼ ਹੁੰਦਾ।
ਖੁਸ਼ ਹੁੰਦਾ। ਬਾਕੀ ਫੇਰ ਇੱਕ ਗੱਲ ਹੋਰ ਆ, ਜਿਹਨੇ ਲੈਣੀ ਆ ਉਹਨੇ ਤੇਰਾਂ ਤੇ ਵੀ ਲੈ ਲੈਣੀ, ਜਿਹਨੇ
ਹਾਂ,
ਤੇਰਾਂ ਦੇ ਵੀ ਲੈ ਲੈਣੀ।
ਨਹੀਂ ਲੈਣੀ ਤੇ ਉਹਨੇ ਪੰਦਰਾਂ ਤੇ ਵੀ ਨਹੀਂ ਲੈਣੀ।
ਹਾਂਜੀ,
ਭਲਾ ਵੀਹ ਹੋਵੇ ਉਹਨੇ ਤਾਂ ਵੀ ਨਹੀਂ ਲੈਣੀ, ਉਹਨੇ ਕਮੈਂਟ ਚਾਹੀਦੇ ਬਹਿਣ ਵਾਲੇ ਕਮੈਂਟ ਕਰਨ ਵਾਲੇ ਆ।
ਹਾਂ ਬਸ ਕੋਈ ਨਹੀਂ ਭਲਾ, ਪਰ ਮੈਂ ਦੱਸਦੀ ਆ
ਹਾਂ, ਜਿੱਡੀ ਕੁਲਦੀਪ ਵੀਰ ਤਗੜੀ ਆ ਮੱਝ, ਆਪਾਂ ਨੂੰ ਤਾਂ ਖਿੱਚਾ ਮਾਰ ਕੇ ਲਈ ਫਿਰਦੇ, ਪਰ ਜਿੱਧਰ ਨੂੰ ਜਾ ਮਗਰ ਮਗਰ ਤੁਰੀ ਫਿਰੂਗੀ।
ਵੀ ਸੁਭਾਅ ਨਰਮ ਆ।
ਪੂਰੇ ਰੰਗ ਭਾਰੀ, ਜਿੱਥੇ ਮਰਜ਼ੀ ਲੈ ਕੇ ਤੁਰੇ ਫਿਰੋ।
ਸੁਭਾਅ ਪੂਰਾ ਨਰਮ ਆ।
ਹਾਂ, ਤੇ ਸੂਆ ਸਵਾ ਸੱਚ ਇਹਦਾ
ਸੂਆ ਤੀਸਰਾ।
ਸੂਆ ਕੁਲਦੀਪ ਵੀਰ ਤੀਸਰਾ ਤੇ ਅਗਲਾ ਚਾਹੇ ਚੌਥਾ ਮੰਨ ਲਏ, ਆਪਣੇ ਵੱਲੋਂ ਪੰਜਵਾਂ ਮੰਨ ਲਏ, ਉਹ ਅਗਲੇ ਦੇ ਡਿਪੈਂਡ ਆ,
ਅਗਲਾ ਜਿਹੜਾ ਮਰਜ਼ੀ ਲਾਵੇ, ਜਿਹੜਾ ਖਰੀਦਦਾ ਸੂਆ ਆਪਦਾ ਆਪੇ ਗੈਸ ਲਾ ਲੇ।
ਆਪੇ ਕਸ ਲਾ ਲੇ
ਹਾਂ, ਸਿਆਣੀ ਗੱਲ ਆ। ਮੁੜ ਕੇ ਅਗਲਾ ਕਹਿੰਦਾ ਵਪਾਰੀਆਂ ਕੋਲੇ ਤੀਜੇ ਸੂਏ ਤੋਂ ਗਾਂ ਮਈਆਂ ਹੀ ਹੈ ਨਹੀਂ,
ਤੇ ਮੱਝ ਹੀ ਹੈ ਨੀਗੀ।
ਸਹੀ ਗੱਲ।
ਬਾਕੀ ਚਵਾਈ ਇਹੋ ਜਿਹੀ ਲੱਗੀ ਆ, ਮੈਂ ਕਹਿੰਦਾ ਜਿਹੜਾ ਨਹੀਂ ਚੋਣ ਜਾਣਦਾ ਨਾ ਉਹ ਵੀ ਬੈਠ ਜੇ ਤੇ ਚੋ ਕੇ ਉੱਠੂਗਾ।
ਉਹ ਵੀ ਚੋਵੇ ਤੇ ਉਹ ਓਕੇ। ਤੇ ਇਹ ਇਹ ਇਹਦਾ ਰੇਟ ਕੀ ਕਰੋਗੇ ਜੱਗੇ?
ਇੰਨੀ ਪੋਲੀ ਤੇ ਇੰਨੀ ਮੋਟੀ ਚਵਾਈ ਲੱਗੀ ਇਹ ਕੁਲਦੀਪ ਚੰਗੀ ਕੀਮਤ ਦੇ ਉੱਤੇ ਆਈ ਹੋਈ ਹੈ ਮੱਝ।
ਆਓ ਆਪ ਵੀ ਰਕਮ ਖਰਚੀ ਆ।
ਤੇ ਹਾਂ, ਤੇ ਕਈ ਵਾਰ ਵੀਰ ਭਰਾ ਜਿਵੇਂ ਆਪਣੀ ਦੀਵਾਲੀ ਤੇ ਮੰਡੀ ਆ ਰਹੀ ਅੰਮ੍ਰਿਤਸਰ ਵਾਲੀ, ਕਈ ਕਾਰੋਬਾਰੀ ਵੀਰ ਭਾਈ ਭਰਾ ਵੀ ਲੈ ਜਾਂਦਾ ਹੈਗਾ, ਥੋੜਾ ਫਿਰ ਪਰਦਾ ਰਹਿ ਜਾਂਦਾ ਹੈਗਾ।
ਹਾਂ, ਉਹਨਾਂ ਨੇ ਵੀ ਲੈਣੀ ਹੁੰਦੀ ਆ। ਹਾਂ, ਵਾਕਿਆ ਹੀ।
ਲਗਭਗ ਅਠਾਰਾਂ ਤੋਂ ਵੀਹ ਤੇ ਚੱਲਣਾ ਮੱਝ ਨੇ।
ਠੀਕ ਆ, ਜਦੋਂ ਪੂਰੇ ਦੁੱਧ ਤੇ ਆ ਗਈ।
ਹਾਂਜੀ, ਜੇ ਤੇ ਹੁਣ ਵਿਕ ਗਈ ਆਪਣੀ ਤਾਂ ਠੀਕ ਆ, ਨਹੀਂ ਦੁੱਧ ਤੇ ਕਰਕੇ ਵੇਚਾਂਗੇ ਆਪਾਂ ਮੱਝ।
ਪੀਕ ਲੈਵਲ ਇੰਨਾ ਹੈ।
ਓਕੇ ਓਕੇ ਓਕੇ, ਧੰਨਵਾਦ।
ਤੇ ਰੇਟ ਕਰਾਂਗੇ ਇਹਦਾ ਆਪਾਂ ਫੋਨ ਦੇ ਉੱਤੇ ਹੀ,
ਠੀਕ ਆ।
ਰੇਟ ਜਾਇਜ਼ ਕਰਾਂਗੇ, ਕੋਈ ਇਹੋ ਜਿਹਾ ਨਹੀਂ ਵੀ ਐਵੇਂ ਐਡਾ ਰੇਟ ਵੱਡਾ ਜ਼ਿਆਦਾ ਆਪਾਂ ਕਰ ਦਾਂਗੇ ਵੀ ਮੱਝ ਵੱਡੀ ਦਾ ਕਰਕੇ।
ਰੇਟ ਜਾਇਜ਼ ਹੋਊਗਾ। ਇਹ ਨਹੀਂ ਜੇ ਆਪਾਂ ਕਹਿ ਦਈਏ ਹਾਂ ਫੋਨ ਤੇ ਕਰਾਂਗੇ ਤਾਂ ਆਪਾਂ ਤਿੰਨ ਲੱਖ ਮੰਗ ਕੇ ਖੜ ਜਾਂਗੇ, ਇਹਦਾ ਦੋ ਤੋਂ ਅੰਦਰ ਰਹੂਗਾ,
ਹੂੰ, ਠੀਕ ਆ, ਠੀਕ ਆ, ਠੀਕ ਆ, ਠੀਕ।
ਕਿਉਂਕਿ ਵੇਚਣ ਵਾਲਾ ਵੀ ਭਾਈ ਲੈ ਜਾਂਦਾ ਕੋਈ, ਉਹਦਾ ਵੀ ਪੜਦਾ ਰਹਿ ਜਾਂਦਾ ਥੋੜਾ ਜਿਹਾ।
ਹਾਂ, ਜੇ ਉੱਥੇ ਮੰਡੀ ਤੇ ਜਾ ਵੜੀ ਵੱਡੀ ਤੇ ਹਨਾ,
ਹਾਂਜੀ,
ਗੱਲਾਂ ਕਰਾ
ਤੇ ਫੇਰ ਤਾਂ ਗੱਲਾਂ ਹੋਣਗੀਆਂ ਇਹਦੀਆਂ, ਪਤਾ ਨਹੀਂ ਕਿੱਧਰਲਾ ਮੁੱਲ ਕਿੱਧਰ ਨੂੰ ਘੁੰਮਣਾ ਇਹਦਾ, ਇਹ ਮਹਾਰਾਜ ਨੂੰ ਪਤਾ, ਆਪਣੀ ਸਿਆਣਪ ਤਾਂ ਕੁਛ ਨਹੀਂ।
ਨਿਕਲਦੀ ਵੀ ਪਤਾ ਹੀ ਨਹੀਂ ਗਾ।
ਇਹ ਕਿਹੜਾ ਨਿੱਕੀ ਜਿਹੀ ਆਵੇ,
ਹਾਂ, ਨਹੀਂ ਬਹੁਤ ਆਉਂਦੀ ਨਹੀਂ, ਬਹੁਤ ਤਗੜੀ ਮੈਂ।
ਹੱਥੀ ਚ ਆਉਂਦੀ ਨਹੀਂ ਗੀ।
ਵੱਡੀ ਗੱਡੀ ਵਾਲਾ ਕੋਈ ਸੌਦਾ।
ਮਗਰ ਇਹਦੇ ਬੱਚਾ ਕੱਟਾ ਕੇ ਕੱਟੀ?
ਮਗਰ ਕੱਟਾ।
ਕੱਟਾ ਜੀ, ਕੱਟਾ।
ਇਹਦੇ ਮਗਰ ਕੱਟਾ।
ਹਾਂਜੀ, ਕੱਟਾ ਵੀ ਇੱਕ ਰੰਗ ਕਾਲਾ ਬਿਲਕੁਲ, ਵਾਲ ਵੀ ਚਿੱਟਾ ਹੈ ਨਹੀਂ, ਪੂਛ ਚੱਕ ਕੇ।
ਓਕੇ, ਇਹ ਵੀ ਕਲੀਅਰ ਕਰ ਦੇ। ਠੀਕ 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 ਠੀਕ। ਤੇ ਆਹ ਇੱਕ ਵੀਹ ਦੀ, ਇਹਦੇ ਮਗਰ ਕੱਟੀ, ਤਾਜੀ ਸੂਈ ਆ, ਗਿਆਰਾਂ ਲੀਟਰ ਦੁੱਧ ਇਹਦੇ ਕੋਲੇ।
ਇੱਕ ਵੀਹ ਦੀ ਕੁਲਦੀਪ, ਤਾਜੀ ਸੂਈ, ਨਾੜੂਆ ਨਾਲ ਆ। ਹਾਂਜੀ, ਗਿਆਰਾਂ ਲੀਟਰ ਮੰਨ ਕੇ ਸੌਦਾ।
ਤੇ ਆਹ ਆ ਗਈ ਆਪਣੀ ਦੋ ਦੰਦ ਤੇ ਮਗਰ ਤਾਜੀ ਸੂਈ, ਕੱਟਾ, ਓਕੇ ਰਿਪੋਰਟ।
ਇਹ ਦੋ ਦੰਦ ਝੋਟੀ, ਛੇ ਲੀਟਰ ਜਿਵੇਂ ਮਰਜ਼ੀ ਮੰਨ ਕੇ ਆਪਦਾ ਸੌਦਾ ਕਰ ਲੈ।
ਠੀਕ ਠੀਕ ਠੀਕ, ਇੱਕ ਵੀਹ।
ਸੀਲ ਹਾਂ, ਸੀਲ ਸੌ ਹੱਦੋਂ ਵੱਧ ਦੱਸ।
ਠੀਕ ਹੈ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਕਰੇ।